ਦੇ ਹੋਏ ਤੁਹਾਨੂੰ ਪਤਾ ਹੈ ਟ੍ਰੈਫਿਕ ਦੀ ਡਿਊਟੀ ਬਾਕੀ ਸਾਰੀ ਪੁਲਿਸ ਦੀ ਡਿਊਟੀਆਂ ਤੋਂ ਬਹੁਤ ਵੱਖਰੀ ਤੇ ਬਹੁਤ ਚੈਲੰਜਿੰਗ ਹੈ, ਜਿੱਥੇ ਸਾਰਾ ਟਾਈਮ ਖੜ ਕੇ ਧੂਏ ਮਿੱਟੀ 'ਚ ਸਾਰਿਆਂ ਨੂੰ ਕੰਮ ਕਰਨਾ ਪੈਂਦਾ, ਚਾਹੇ ਸਰਦੀਆਂ 'ਚ ਦੂਜੀ ਪ੍ਰੋਬਲਮ, ਗਰਮੀਆਂ 'ਚ ਦੂਜੀ। ਅੱਜ ਹੀ ਸਾਡੀ ਬਠਿੰਡਾ ਦੀ ਟ੍ਰੈਫਿਕ ਪੁਲਿਸ ਨੇ under the supervision of D S P traffic Manjeet Singh, incharge traffic Major Singh ਔਰ ਇਹਨਾਂ ਦੇ ਨਾਲ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਹਾਕਮ ਸਿੰਘ ਏਐਸਆਈ, ਇਹਨਾਂ ਸਾਰਿਆਂ ਨੇ ਇੱਕ ਬਹੁਤ ਵਧੀਆ, ਅ, ਪਿਛਲੇ ਹਫਤੇ ਵੀ ਅਸੀਂ ਟ੍ਰੈਫਿਕ ਦਾ ਥੋੜਾ ਬਹੁਤ ਅਵੇਅਰਨੈਸ ਡਰਾਈਵ ਚਲਾਇਆ ਸੀਗਾ ਤੇ ਅੱਜ ਵੀ ਇਹਨਾਂ ਨੇ ਟ੍ਰੈਫਿਕ ਐਜੂਕੇਸ਼ਨ ਅਵੇਅਰਨੈਸ ਦਾ ਹੀ ਇੱਕ ਇੱਥੇ ਕਿਓਸਕ ਅਰੇਂਜ ਕੀਤਾ ਹੈ, ਜਿਹਦੇ 'ਚ ਹੁਣ ਤੁਸੀਂ ਦੇਖਿਆ ਕਿ ਇੱਥੇ ਲੋਕਾਂ ਨੂੰ ਅਸੀਂ ਵੱਖ-ਵੱਖ ਜਾਗਰੂਕਤਾ ਕਰਨ ਲਈ ਬੁਲਾਇਆ ਵੀ ਹੋਇਆ ਹੈ ਤੇ ਅਸੀਂ ਬਹੁਤ ਸਾਰੀ ਚੀਜ਼ਾਂ ਜੋ ਇਸ ਅਵੇਅਰਨੈਸ ਡਰਾਈਵ 'ਚ ਜਿਹੜੇ ਅ, ਚਾਲਕ ਹੈ ਗੱਡੀਆਂ ਦੇ ਜਾਂ ਟੂ ਵੀਲਰ ਦੇ, ਉਹਨਾਂ ਨੂੰ ਪ੍ਰੋਵਾਈਡ ਕਰਾਉਣੀ ਹੈ। ਜਿਹੜੇ ਲੋਕੀ ਟ੍ਰੈਫਿਕ ਦੇ ਰੂਲਸ ਦੀ ਰੈਗੂਲੇਸ਼ਨਸ ਦੀ ਪਾਲਣਾ ਕਰਦੇ ਆ, ਉਹਨਾਂ ਨੂੰ ਅਸੀਂ ਰੈੱਡ ਰੋਜ਼ ਦੇ ਕੇ ਇੱਕ ਟੋਕਨ ਆਫ ਸਨਮਾਨ ਦੇਵਾਂਗੇ ਤੇ ਨਾਲ ਨਾਲ ਅਸੀਂ ਵੱਖ-ਵੱਖ ਚੀਜ਼ਾਂ ਅੱਜ ਲੋਕਾਂ ਨੂੰ ਪ੍ਰੋਵਾਈਡ ਕਰਨੀ ਹੈ, ਜਿਹਦੇ 'ਚ ਇੱਕ ਜਿਹੜੀ ਰਿਫਲੈਕਟਰ ਬੈਲਟ ਹੁੰਦੀ ਹੈ ਟੂ ਵੀਲਰ ਵਾਲਿਆਂ ਨੂੰ ਜਾਂ ਸਾਈਕਲ ਚਲਾਉਂਦੇ ਜਿਹੜੇ ਜਾਂ ਰਿਕਸ਼ੇ ਵਾਲੇ, ਉਹ ਅਸੀਂ ਆਰਗਨਾ ਉਹ ਅਸੀਂ ਅਰੇਂਜ ਕੀਤੀਆਂ ਹੋਈਆਂ, ਰਿਫਲੈਕਟਰ ਜੈਕਟ ਅਰੇਂਜ ਕੀਤੀਆਂ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਰਿਫਲੈਕਟਰ ਸਟ੍ਰਿਪਸ ਹੁੰਦੀ ਹੈ, ਜਿਹੜੀ ਬੈਰੀਕੇਡਸ ਲੱਗ ਸਕਦੀ ਹੈ ਜਾਂ ਜਿਹੜੀ ਗੱਡੀਆਂ 'ਚ ਲੱਗ ਸਕਦੀ ਹੈ, ਉਹ ਸਭ ਅਰੇਂਜ ਕੀਤਾ ਹੋਇਆ ਹੈ। ਤੇ ਜਿਹੜੀ ਆਪਣੀ ਟ੍ਰੈਫਿਕ ਮੁਲਾਜ਼ਮਾਂ ਲਈ ਵੀ ਇੱਕ ਅਸੀਂ ਕਈ ਸਾਰੇ ਇਕਵਿਪਮੈਂਟ ਦੇਣੇ ਆ, ਜਿਹਦੇ 'ਚ ਜਿਹੜੀ ਬੇਟਨ ਹੁੰਦੀ ਹੈ ਰਾਤ ਨੂੰ ਯੂਜ਼ ਹੁੰਦੀ ਹੈ ਰਿਫਲੈਕਟਿਵ, ਉਹ ਹੈਗੀ ਹੈ ਤੇ ਜਿਹੜੇ ਲੌਕ ਕਰਨ ਵਾਲੀ ਹੁੰਦੀ ਹੈ ਵੀਲ ਨੂੰ, ਉਹ ਸਮਾਨ ਹੈਗਾ ਤੇ ਵੱਖ-ਵੱਖ ਜੈਕਟਸ ਹੈ ਔਰ ਵੱਖ-ਵੱਖ ਤਰ੍ਹਾਂ ਦਾ ਪਬਲਿਕ ਲਈ ਤੇ ਮੁਲਾਜ਼ਮਾਂ ਲਈ ਅਸੀਂ ਦੇ ਰਹੇ ਹਾਂ। ਤੇ ਮੈਂ ਆਪਣੀ ਟ੍ਰੈਫਿਕ ਦੇ ਸਟਾਫ ਨੂੰ ਕੰਗ੍ਰੈਚੁਲੇਟ ਕਰਾਂਗੀ ਕਿ ਉਹਨਾਂ ਨੇ ਬਹੁਤ ਵਧੀਆ ਅੱਜ ਇਹ ਆਰਗੇਨਾਈਜ਼ ਕੀਤਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਪੈਸ਼ਲੀ ਵਿੰਟਰਸ 'ਚ ਅਸੀਂ ਫੋਕਸ ਕਰੀਏ ਕਿ ਵੱਖ-ਵੱਖ ਜਗ੍ਹਾ ਤੇ ਰੈਗੂਲਰ ਇੰਟਰਵਲ ਤੇ ਅਸੀਂ ਟ੍ਰੈਫਿਕ ਦਾ ਅਵੇਅਰਨੈਸ ਦਾ ਜਿਹੜਾ ਜਾਗਰੂਕਤਾ ਪ੍ਰੋਗਰਾਮ ਹੈ ਉੱਥੇ ਆਰਗੇਨਾਈਜ਼ ਕਰਦੇ ਰਹੀਏ।
ਸਰ, ਮੈਮ, ਹੁਣ ਧੁੰਦ ਬਹੁਤ ਜ਼ਿਆਦਾ ਵਾ, ਲੋਕ ਕਈ ਵਾਰੀ ਲਾਪਰਵਾਹੀ ਵਰਤਦੇ, ਹਾਦਸੇ ਵੀ ਵਾਪਰਦੇ ਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ, ਇਹ ਧੁੰਦ ਨੂੰ ਦੇਖਦੇ ਹੋਏ ਪਿਛਲੇ ਦਿਨਾਂ 'ਚ ਕਈ ਸਾਡੇ ਜ਼ਿਲ੍ਹੇ 'ਚ ਐਕਸੀਡੈਂਟਸ ਹੋਏ ਹੈ, ਕਈ ਸਾਡੇ ਕੀਮਤੀ ਜਾਨਾਂ ਵੀ ਗਈਆਂ, ਉਹਨੂੰ ਧਿਆਨ ਤੇ ਰੱਖਦੇ ਹੋਏ ਹੀ ਮੈਂ ਟ੍ਰੈਫਿਕ ਦੇ ਜਿਹੜੇ ਅ, ਅਫਸਰ ਅਫਸਰ ਸਾਹਿਬਾਨ ਹੈ, ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਕੋਈ ਜਾਗਰੂਕਤਾ ਕੈਂਪੇਨ ਜ਼ਰੂਰ ਕਰੋ। ਔਰ ਬਾਕੀ ਅਸੀਂ ਐਫ ਆਈ ਆਰਸ ਵੀ ਕਰਦੇ ਰਹਿੰਦੇ ਆ ਤੇ ਚਲਾਨ ਵੀ ਸਾਡੇ ਡੇਲੀ ਬੇਸ ਤੇ ਅਸੀਂ ਟ੍ਰੈਫਿਕ ਦੇ ਕਾਫੀ ਚਲਾਨ ਇਸ ਜ਼ਿਲ੍ਹੇ 'ਚ ਕਰਦੇ, ਬਟ ਅਵੇਅਰਨੈਸ ਔਰ ਜਦ ਤੱਕ ਲੋਕੀ ਆਪ ਟ੍ਰੈਫਿਕ ਦੇ ਰੂਲਸ ਦੀ ਨਿਯਮਾਂ ਦਾ ਪਾਲਣ ਨਹੀਂ ਕਰਨਗੇ, ਉਸ ਲੈਵਲ ਦਾ ਸੁਧਾਰ ਨਹੀਂ ਆ ਸਕਦਾ।